ਲਾਈਟਾਂ ਵੀ ਬੰਦ ਕਰਾ ਦੋ। ਨਾ ਨਾ, ਹੁਣੇ ਲੱਗ
ਗੱਲ ਨੂੰ
ਸਰ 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 ਸਾਹਮਣੇ ਸਰ।
ਤੇਰੇ ਦੋਨੋਂ ਹੱਥ ਕਿੱਥੇ ਨੇ ਯਾਰ?
ਜ਼ਿਆਦਾ ਨਹੀਂ ਬਣਦੇ ਲੰਬੇ।
ਹੋਰ ਪਿੱਛੇ ਹੋਣਾ ਪਿਆ।
ਉਹ ਪਿੱਛੇ ਹੋਏ ਮੁੰਡੇ ਮੁੰਡੇ।
ਬਾਈ, ਪਿੱਛੇ ਹੋ ਜਾਓ ਯਾਰ ਥੋੜਾ।
ਆਏ ਭਾਈ, ਪਿੱਛੇ।
ਸਰ, ਪਿੱਛੇ ਹੋ ਜਾਓ।
ਪਿੱਛੇ ਹੋਏ ਭਾਈ। ਹੋਰ ਆਏ।
ਐਜੂਕੇਸ਼ਨ ਤੇ ਅਵੇਅਰਨੈਸ ਕੀਤੀ। ਇੱਕ ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਨਾ ਚਾਹਾਂਗਾ ਕਿ ਆਪਣੇ ਸੀਐਮ ਸਾਹਿਬ ਅ, ਸਰਦਾਰ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਜੀ ਦੀ ਥ੍ਰੈਟ ਬਾਰੇ ਸਾਨੂੰ ਟਾਈਮ ਟੂ ਟਾਈਮ ਰਿਪੋਰਟਸ ਆਉਂਦੀਆਂ ਹੈਗੀਆਂ ਤੇ ਉਹ ਅਸੀਂ ਕੰਸਰਨਡ ਏਜੰਸੀਜ਼ ਨਾਲ ਅਸੀਂ ਸ਼ੇਅਰ ਕਰਦੇ ਹੈਗੇ। ਤੇ ਅੱਜ ਸਾਨੂੰ ਅ, ਦਿੱਲੀ ਪੁਲਿਸ ਤੇ ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ ਤੋਂ ਬਾਅਦ ਜਿਹੜਾ ਪੰਜਾਬ ਪੁਲਿਸ ਦਾ ਕੰਪਲੀਮੈਂਟ ਜਿਹੜਾ ਸੀਗਾ ਕੇਜਰੀਵਾਲ ਸਾਹਿਬ ਦੀ ਸਿਕਿਉਰਿਟੀ ਦੇ ਵਿੱਚ, ਉਹ ਅਸੀਂ ਉੱਥੋਂ ਵਿਡਰਾਅ ਕੀਤਾ ਹੈ ਤੇ ਅਸੀਂ ਆਪਣਾ ਕੰਸਰਨ ਜਿਹੜਾ ਹੈਗਾ ਉਹਨਾਂ ਨਾਲ ਸ਼ੋਅ ਕੀਤਾ ਹੈ ਤੇ ਅਸੀਂ ਇਨ ਟੱਚ ਰਹਾਂਗੇ। ਅਸੀਂ ਆਪਣੇ ਇਨਪੁਟਸ ਜਿਹੜੇ ਹੈਗੇ ਉਹ ਦਿੱਲੀ ਪੁਲਿਸ ਨਾਲ ਅਸੀਂ ਸ਼ੇਅਰ ਕਰਦੇ ਹਾਂ। Thank you.
Thank you sir.
Meeting ਸੀਗੀ ਛੱਬੀ ਜਨਵਰੀ ਦੇ ਮੱਦੇਨਜ਼ਰ ਲਾਅ ਐਂਡ ਆਰਡਰ ਨੂੰ ਰਿਵਿਊ ਕਰਨ ਲਈ ਤੇ ਪ੍ਰੀਪੇਅਰਡਨੈਸ ਨੂੰ ਰਿਵਿਊ ਕਰਨ ਲਈ।
ਰਿੰਕੀ ਦੇ ਮੁੰਡੇ ਬੇਟੇ ਨੂੰ ਬੁਲਾਈਏ।
ਤੇ ਪਹਿਲੇ ਫਿਰੋਜ਼ਪੁਰ ਰੇਂਜ ਦੇ ਵਿੱਚ, ਫਿਰ ਫਿਰੋਜ਼ਪੁਰ ਰੇਂਜ ਤੇ ਫਰੀਦਕੋਟ ਰੇਂਜ ਦੀ ਮੀਟਿੰਗ ਕੀਤੀ ਸੀ, ਉਸ ਤੋਂ ਬਾਅਦ ਬਠਿੰਡਾ ਰੇਂਜ ਦੀ ਬਠਿੰਡਾ ਤੇ ਹੁਣ ਪਟਿਆਲਾ। ਤੇ ਇੱਥੇ ਅੱਜ ਮੈਂ ਵੀ ਜਿਹੜੇ ਸੀਐਸਆਰ ਦੇ ਥਰੂ ਮੋਟਰਸਾਈਕਲਸ ਪੀਸੀਆਰ ਫਲੀਟ ਦੇ ਔਗਮੈਂਟ ਹੋਏ ਹੈ, ਉਹਨਾਂ ਨੂੰ ਲਾਂਚ ਕੀਤਾ ਹੈ ਤੇ ਆਫੀਸਰਸ ਨਾਲ ਕ੍ਰਾਈਮ ਤੇ ਲਾਅ ਐਂਡ ਆਰਡਰ ਬਾਰੇ ਡਿਸਕਸ਼ਨ ਕਰਕੇ ਆਪਣੀ ਪ੍ਰੀਪੇਅਰਡਨੈਸ ਜਿਹੜੀ ਹੈਗੀ, ਨਾਈਟ ਪੁਲਿਸਿੰਗ ਸਾਡੀ ਡਿਸਕਸ ਹੋਈ ਹੈ, ਕ੍ਰਾਈਮ ਡਿਟੈਕਸ਼ਨ ਤੇ ਕੇਸ ਮੈਨੇਜਮੈਂਟ ਨੂੰ ਕਿਵੇਂ ਰਿਡਿਊਸ ਕਰਨਾ ਹੈ। Overall, we are committed to give better policing to the state of Punjab.
Sir, total ਅੱਜ ਬਾਈਕਸ ਕਿੰਨੇ ਕ- ਭੇ- ਭੇਜੇ ਗਏ ਨੇ ਪ- ਪਟਿਆਲਾ ਪੁਲਿਸ?
ਵੀਹ ਵੀਹ ਬਾਈਕਸ ਜਿਹੜੇ ਹੈਗੇ ਉਹ ਡੈਡੀਕੇਟ ਕੀਤੇ ਗਏ ਪੀਸੀਆਰ ਨੂੰ।
ਸਰ, ਕਿੰਨ ਪੁਲਿਸ ਆਫੀਸਰ ਨੇ ਜਿਨ੍ਹਾਂ ਨੂੰ ਡਿਸਕ ਦਿੱਤੀ ਹੈ ਡੀਜੀਪੀ ਡਿਸਕ?
ਜਿਹੜੇ ਜਿਨ੍ਹਾਂ ਨੇ ਸਾਡੇ ਚੰਗਾ ਚੰਗਾ ਕੰਮ ਕੀਤਾ ਹੈ in various fields of policing, ਉਹਨਾਂ ਨੂੰ ਰਿਵਾਰਡ ਕੀਤਾ ਗਿਆ ਹੈਗਾ। ਕੁਝ ਆਫੀਸਰਸ ਨੂੰ ਪ੍ਰਮੋਟ ਵੀ ਕੀਤਾ ਗਿਆ ਸੀ। About fifty officers have been given D G's commendation.
Sir, ਇਹ ਗਿਣਤੀ ਵਧਾਈ ਜਾਊਗੀ ਜੀ?
ਇਹ ਦੇਖੋ, ਕੰਮ ਤੇ ਉੱਪਰ ਹੈਗਾ। ਮੈਂ ਤੇ ਮੈਂ ਕਹਿੰਦਾ ਮੈਂ ਤਾਂ ਸਾਰੀ ਫੋਰਸ ਨੂੰ ਦੇਣ ਨੂੰ ਤਿਆਰ ਹਾਂ ਰਿਵਾਰਡਸ ਤੇ ਜਿਹੜਾ ਚੰਗਾ ਕੰਮ ਕਰੂਗਾ ਜੀ, ਉਹਨੂੰ ਰਿਵਾਰਡ ਮਿਲੂਗਾ। So we want to motivate good work being done in the police.
Sir, bike ਵਗੈਰਾ ਪੂਰੇ ਡਿਸਟ੍ਰਿਕਟ 'ਚ ਚੱਲੇਗੀ ਜੀ ਇਹ, ਜਿਸ ਤਰ੍ਹਾਂ ਵੀ ਅੱਜ
ਇਹ ਇਹ ਪੀਸੀਆਰ ਦੀ ਸ਼ਹਿਰ ਦੀ ਹੈ, ਪਰ ਅਸੀਂ ਇਹਨੂੰ ਜਿਹੜਾ ਹੈਗਾ ਸਟੇਜੇਸ ਦੇ ਵਿੱਚ ਦੂਜੇ ਸ਼ਹਿਰਾਂ ਦੇ ਵਿੱਚ ਵੀ ਐਕਸਪੈਂਡ ਕਰਾਂਗੇ ਜੀ।
ਅ, ਸਰ, ਕੋਈ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਮੋ- ਅ, ਪ੍ਰੋਗਰਾਮ ਕੈਂਸਲ ਹੋਇਆ ਹੈ, ਕੋਈ ਸੈਂਟਰ ਏਜੰਸੀ ਵੱਲੋਂ ਜਾਂ ਕੇਂਦਰ ਦੀ ਏਜੰਸੀ ਵੱਲੋਂ ਕੋਈ ਥ੍ਰੈਟ ਆ ਰਹੀ ਹੈ ਸਰ, ਤਾਂ ਕੈਂਸਲ ਕੀਤਾ ਗਿਆ ਜਿਹੜਾ ਪ੍ਰੋਗਰਾਮ ਹੈ ਸਰ? ਕਿ ਮੀਡੀਆ ਖਬਰਾਂ ਚੱਲ ਰਹੀਆਂ ਸਰ ਇਹ ਵਾਲੀਆਂ?
ਨਹੀਂ, ਮੈਂ ਇਸ ਤੇ ਕਮੈਂਟ ਨਹੀਂ ਕਰਾਂਗਾ ਕਿਉਂਕਿ ਹਜੇ ਅ, ਮੈਨੂੰ ਜਿਹੜਾ ਪਤਾ ਲੱਗਿਆ ਸੀ ਲੇਟੈਸਟ ਕਿ ਸੀਐਮ ਸਾਹਿਬ ਪਟਿਆਲੇ ਹੀ ਆ ਰਹੇ ਹਨ।
ਜੀ।
ਤੇ ਹੁਣ ਪਿੱਛੇ ਹੀ ਹੈ, ਦੋ ਮਿੰਟ ਪਹਿਲਾਂ ਕਹਿੰਦੇ।